ਹੁਣ ਇਹਨੂੰ ਨਾ ਬਾਰ ਬਾਰ ਅਦਲਾ ਬਦਲੀ, ਕਦੀ ਪਿੱਛੇ ਕਦੀ ਅੱਗੇ, ਟਿਕਦੀ ਨਹੀਂ ਹੈਗੀ। ਚੱਲ ਹੁਣ ਅੱਗੇ ਆ ਜਾ। ਹਾਂਜੀ, ਤੇ ਹੁਣ ਛੇਵੀਂ ਵਾਰ ਰੁਕ ਰਹੇ ਆ ਰਸਤੇ ਦੇ ਵਿੱਚ। ਤੇ ਮਨਪ੍ਰੀਤ ਦੇਖੋ, ਚੁੰਨੀ ਵੀ ਬੰਨੀ ਹੋਈ ਤੇ ਹੈਲਮਟ ਵੀ ਪਾਇਆ ਹੋਇਆ। ਮੇਰਾ ਸਿਰ ਦਰਦ ਹੋਣ ਲੱਗ ਗਿਆ, ਮੈਂ ਲਾਤਾ। ਤੇ ਅੱਜ ਅਸੀਂ ਜਾ ਰਹੇ ਹਾਂ ਤੇ ਲਾਸਟ ਟਾਈਮ ਅੱਜ ਪੇਪਰ ਚੈੱਕ ਕਰਾਣੇ ਆ, ਮਤਲਬ ਇਸ ਤੋਂ ਬਾਅਦ ਪੇਪਰ ਖਤਮ, ਫਿਨਿਸ਼, ਸਮੈਸਟਰ ਖਤਮ, ਯਾਨੀ ਕਿ ਬੀਐਡ ਕੰਪਲੀਟ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸ਼ੱਕਰਪਾਰਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਿਨ ਹੈਗਾ ਸ਼ਨੀਵਾਰ।
ਅੱਜ ਅਸੀਂ ਚੱਲੇ ਆ ਮੇਰੀ ਮੰਮਾ ਦੇ ਪੇਕਿਆਂ 'ਚ।
ਨਾ ਜੀ, ਬਿਲਕੁਲ ਵੀ ਨਹੀਂ ਚੱਲੇ ਅਸੀਂ, ਠੀਕ ਹੈ?
ਆ
ਤੇ ਨਾ ਮੈਂ ਜਾਣਾ ਤੇ ਨਾ ਮੈਂ ਤੈਨੂੰ ਲੈ ਕੇ ਜਾਣਾ।
ਫਿਰ ਤਾਂ ਤੁਸੀਂ ਇੰਨਾ ਤਿਆਰ ਸ਼ੁਰ ਕਿਉਂ ਹੋਏ ਹੋ?
ਤਿਆਰ ਹੋਏ ਆ ਇਸ ਕਰਕੇ ਕਿਉਂਕਿ ਤੇਰੇ ਮੰਮਾ ਦੇ ਪੇਪਰ ਚੈੱਕ ਕਰਾਉਣ ਜਾਣੇ ਨੇ, ਠੀਕ ਹੈ? ਪ੍ਰੈਕਟੀਕਲਾਂ ਚੈੱਕ ਕਰਾਉਣ ਜਾਣੇ ਆ ਕਾਲਜ ਉਹਦੇ।
ਪਾਪਾ, ਮੈਂ
ਤੇ ਤੇ ਅਸੀਂ ਹੁਣ ਜਾ ਰਹੇ ਜੀ, ਇਹਦੀ ਪ੍ਰੈਕਟੀਕਲ ਚੈੱਕ ਕਰਵਾਉਣੀ ਸੀ। ਪੇਪਰ ਆ ਗਏ ਨੇ ਇਹਦੇ, ਬਸ ਫਾਈਨਲ, ਹੁਣ ਬੀਐਡ ਕਲੀਅਰ, ਬਸ ਅਗਲਾ ਮਹੀਨਾ ਹੀ, ਅਗਲੇ ਮਹੀਨੇ ਪੇਪਰ ਹੈ ਤੇ ਜੂਨ ਵਿੱਚ ਪੇਪਰ ਖਤਮ ਹੋ ਜਾਣੇ।
ਉਹ ਵੀ ਤੇ ਮੰਮਾ ਦਾ ਪੇਕੇ ਹੈ।
ਇੱਕ ਮਿੰਟ ਚੁੱਪ ਕਰ ਜਾ, ਇੱਕ ਮਿੰਟ ਚੁੱਪ ਕਰ ਜਾ, ਮੈਨੂੰ ਮਾੜਾ ਜਿਹਾ ਬੋਲ ਲੈਣ ਦੇ ਫਿਰ।
ਨਹੀਂ ਨਹੀਂ ਨਹੀਂ
ਜੂਨ ਦੇ ਵਿੱਚ ਪੇਪਰ ਖਤਮ ਹੋ ਜਾਣੇ ਨੇ, ਤਾਂ ਕਰਕੇ ਫਿਰ ਹੁਣ ਪੇਪਰ ਆ ਗਏ, ਪ੍ਰੈਕਟੀਕਲ ਚੈੱਕ ਕਰਾਉਣ ਜਾਣਾ ਤੇ ਫਿਰ ਆਂਦੇ ਹੋਏ ਫਿਰ ਇਹਦੇ ਪੇਕਿਆਂ ਦੇ ਵੀ ਜਾਣਾ ਤੇ ਇਹਦੇ ਨਾਨਕਿਆਂ ਦੇ ਜਾਣਾ ਤੇ ਮੇਰੇ ਸਹੁਰਿਆਂ ਦੇ ਜਾਣਾ।
ਮੰਮਾ, ਦੇਖ ਲਓ, ਸਾਨੂੰ ਲੈ ਕੇ ਨਹੀਂ ਜਾ ਰਹੇ ਤੁਹਾਡੀ ਆਈ ਗਈ
ਪਜਾਮੇ ਇੱਕ ਪਈ ਠੰਡ ਠੁੰਡ ਹੁੰਦੀ।
ਤੇ ਗੱਲ ਏਦਾਂ ਵੀ ਮੂਡ ਬਿਲਕੁਲ ਵੀ ਨਹੀਂ ਸੀਗਾ ਮੇਰਾ ਜਾਣ ਦਾ, ਤੇ ਪੇਪਰ ਚੈੱਕ ਕਰਾਉਣ ਜਾਣਾ ਸੀ, ਅੱਜ ਖੇਡਣ ਜਾਣਾ ਸੀਗਾ, ਉਹ ਮੇਰਾ ਕੈਂਸਲ ਹੋ ਗਿਆ। ਮੇਰਾ ਬਹੁਤ ਮਨ ਸੀ ਕਿਉਂਕਿ ਬਹੁਤ ਦਿਨ ਹੋ ਗਏ ਨੇ, ਕਾਫੀ ਟਾਈਮ ਲੰਘ ਗਿਆ ਤੇ ਮੈਂ ਖੇਡਣ ਨਹੀਂ ਸੀ ਗਿਆ ਹੈਗਾ।
ਮੈਨੂੰ ਬੋਲੋ ਖੇਡਣ ਵਾਲੇ ਮੈਂ
ਹੈਂ, ਇੱਕ ਤਾਂ ਇਹ ਚੁੱਪ ਨਹੀਂ ਕਰਦੀ ਹੈਗੀ ਮੇਮਣੀ ਜੀ, ਹੈਂ? ਇਹਨੇ ਬਹੁਤ ਦੁਖੀ ਕੀਤਾ, ਮਾਵਾਂ ਧੀਆਂ ਨੇ ਬਹੁਤ ਦੁਖੀ ਕੀਤਾ ਮੈਨੂੰ,
ਨਹੀਂ, ਮੈਂ ਤਾਂ ਜਾਊਂਗਾ।
ਬਹੁਤ ਦੁਖੀ ਕੀਤਾ ਤੁਸੀਂ ਮੈਨੂੰ।
ਆਹ ਨੂੰ ਖੇਡਣ
ਆਹੋ,
ਪਿੱਛੇ ਬਾਹਰ ਨਾ
ਖਿਡਾਉਣ ਵਾਸਤੇ ਜਾਊਂਗਾ ਮੈਂ। ਲੈ ਕੇ ਚਲੋ ਖਿਡਾਉਣ ਵਾਸਤੇ,
ਅੱਛਾ ਅੱਛਾ, ਲੈ ਜਾਂਗੇ, ਚੁੱਪ ਕਰ ਜਾ ਫਿਰ ਹੁਣ।
ਪਰ ਉੱਥੇ
ਤੇ ਬਿਲਕੁਲ ਮੂਡ ਹੈ ਨਹੀਂ ਸੀਗਾ ਜਾਣ ਦਾ ਮੇਰਾ, ਹੈ ਨਾ? ਤੇ ਪਰ ਮਜਬੂਰੀ ਹੈ, ਚੈੱਕ ਕਰਾਉਣਾ ਪੈਣਾ। ਅੱਜ ਸ਼ਨੀਵਾਰ ਹੈ, ਸੱਤ ਤਰੀਕ ਨੂੰ ਪੇਪਰ ਹੈ, ਫਿਰ ਮੁੜ ਕੇ ਜਾ ਨਹੀਂ ਸੀ ਹੋਣਾ, ਤਾਂ ਕਰਕੇ। ਇਹ ਕਹਿੰਦੀ ਵੀ ਆਪਾਂ ਉੱਧਰ ਵੀ ਜਾਣਾ, ਸਹਿਜ ਬਿਮਾਰ ਸੀਗੀ, ਠੀਕ ਹੈ, ਤੇ ਤਾਂ ਕਰਕੇ ਉਹਦਾ ਪਤਾ ਲੈਣ ਵੀ ਜਾਣਾ ਤੇ ਹੁਣ ਜਾਣਾ ਪੈਣਾ।
ਪਰ ਮੈਂ
ਮੇਰਾ ਬਿਲਕੁਲ ਮੂਡ ਨਹੀਂ ਹੈਗਾ ਸੀ, ਪਰ ਇਹ ਮੈਨੂੰ ਅੱਜ ਕਿਡਨੈਪ ਕਰਕੇ ਧੱਕੇ ਨਾਲ ਲੈ ਕੇ ਜਾ ਰਹੀ ਹੈ, ਠੀਕ ਹੈ? ਮੇਰਾ ਕੋਈ ਇਹਦੇ 'ਚ ਹੱਥ ਨਹੀਂ, ਕੋਈ ਮੇਰਾ ਪਲਾਨ ਨਹੀਂ। ਬਾਕੀ ਹੁਣ ਝੋਲਾ ਚੱਕ ਲਿਆ ਆਪਾਂ, ਠੀਕ ਹੈ?
ਝੋਲਾ ਚੱਕ,
ਉਹ ਦੇਖੋ ਝੋਲਾ ਚੱਕ, ਓਏ ਡਿੱਗ ਨਾ ਜਾਈ ਕਾਕੇ।
ਝੋਲਾ ਚੱਕ ਕਿੱਥੇ ਚੱਲਿਆ?
ਤੇ ਬਾਕੀ ਇਹਨਾਂ ਗੱਲਾਂ ਦੇ ਨਾਲ ਆਪਾਂ ਹੁਣ ਨਿਕਲਦੇ ਆਂ ਜੀ, ਠੀਕ ਹੈ, ਕਿਉਂਕਿ ਰਸਤੇ ਦੇ ਵਿੱਚ ਧੁੱਪ ਵੀ ਬਹੁਤ ਜ਼ਿਆਦਾ ਹੋਣੀ ਹੈ, ਮਿੱਟੀ ਧੂੜ ਵੀ ਹੋਣੀ ਹੈ, ਤੇ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਕੱਟ ਲਓ ਵੀਡੀਓ।
ਠੀਕ ਹੈ ਜੀ, ਤੇ ਜਿੱਥੇ ਮੌਕਾ ਲੱਗਿਆ ਉੱਥੇ ਬਣਾ ਲਾਂਗੇ। ਠੀਕ ਹੈ, ਚੱਲੀਏ ਫਿਰ ਹੁਣ, ਤੇ ਆਪਾਂ ਸ਼ਾਮੀ ਤੱਕ ਸ਼ਾਮ ਤੱਕ ਵਾਪਸ ਆ ਜਾਂਗੇ।
ਚਲੋ।
ਠੀਕ ਹੈ, ਚਲੋ ਫਿਰ, ਚਲੋ bye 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 mummy,
ਚਲੋ।
ਟੁੱਟ ਜਾਣੀ ਬੋਤਲ ਬੋਤਲ।
bye bye. ਚਲੋ ਚਲੋ ਆਜੋ।
ਲੈ ਫੜ, ਓਏ ਲੈ ਫੜ।
ਇੱਕ ਗੱਲ ਹੋਰ, ਖਰਚਾ ਬਚਾਉਣ ਦੇ ਚੱਕਰ ਦੇ ਵਿੱਚ ਅੱਜ ਅਸੀਂ ਚੱਲੇ ਹਾਂ ਮੋਟਰਸਾਈਕਲ ਤੇ। ਸੱਚ ਗੱਡੀ ਦਾ ਟੁੱਟਿਆ ਵੀ ਹੋਇਆ ਨਾ ਟੈਲੈਂਡਰ ਜਿਹਾ, ਤੇ ਤਾਂ ਕਰਕੇ ਅੱਜ ਮੋਟਰਸਾਈਕਲ ਤੇ ਚੱਲੇ ਹਾਂ ਅਸੀਂ।
ਰੱਸੀ ਨਾ ਪਿੱਛੇ ਬੰਨ ਲੈ, ਸਮਾਨ ਬਣਾ ਦੇ ਮੰਨੀ ਕੋਈ ਰੱਸੀ ਲੈ ਕੇ।
ਠੀਕ ਹੈ ਜੀ, ਤੇ ਨਿਕਲਦੇ ਹਾਂ ਹੁਣ ਬਸ।
ਕੁਛ ਬੋਲੋ ਤਾਂ ਸਹੀ। ਹੈਲੋ ਗਾਇਸ,
ਲਓ ਜੀ, ਆਪਾਂ ਹੈਲਮਟ ਪਾ ਲਿਆ ਤੇ ਇਹਦੇ ਨਾਲ ਮਿੱਟੀ ਧੂੜ ਨਹੀਂ ਪੈਂਦੀ, ਤਾਂ ਕਰਕੇ ਬਹੁਤ ਵਧੀਆ ਸਿਸਟਮ ਹੈ।
ਅੱਜ ਅਸੀਂ ਚੱਲੇ ਆ ਸੈਡੂ ਦਾ ਪਤਾ ਪਤਾ ਕਰਨ ਔਰ ਮੰਮਾ ਦੇ ਪੇਪਰ ਤੇ ਹੋ ਗਏ, ਪਰ ਹੁਣ ਕੀ ਕਰਨਾ ਪੇਪਰ ਤੇ
ਚੱਲੀਏ ਫਿਰ,
ਫਾਈਲਾਂ ਚੈੱਕ ਕਰਵਾਉਣੀਆਂ।
ਫਾਈਲਾਂ ਚੈੱਕ ਕਰਵਾਉਣੀਆਂ ਨੇ।
ਚੱਲ ਚੱਲੀਏ, ਚੱਲ ਚੱਲੀਏ ਯਾਰ।
ਹੁਣ ਪਹਿਲਾਂ ਅਸੀਂ ਪਤਾ ਕਰਨ ਨੇ ਫਾਈਲਾਂ।
ਧੁੱਪ ਦੇਖ ਲਓ ਤੁਸੀਂ ਕਿੱਦਾਂ ਚੜੀ ਹੋਈ ਹੈ। ਆਹ ਦੇਖ ਲਓ ਤੁਸੀਂ, ਹੁਣ ਇਹਨੂੰ ਨਾ ਬਾਰ ਬਾਰ ਅਦਲਾ ਬਦਲੀ, ਕਦੀ ਪਿੱਛੇ ਕਦੀ ਅੱਗੇ, ਟਿਕਦੀ ਨਹੀਂ ਹੈਗੀ। ਚੱਲ ਹੁਣ ਅੱਗੇ ਆ ਜਾ। ਦੂਜੀ ਵਾਰੀ ਮੋਟਰਸਾਈਕਲ ਰੋਕ ਰਿਹਾ ਮੈਂ,
ਤੀਜੀ ਵਾਰੀ।
ਤੀਜੀ ਵਾਰੀ। ਹਾਂਜੀ, ਤੇ ਹੁਣ ਤੀਜੀ ਵਾਰੀ ਅਸੀਂ ਫੇਰ ਰੁਕ ਗਏ ਆ, ਚੌਥੀ ਵਾਰੀ।
ਚੌਥੀ ਵਾਰ।
ਹੁਣ ਕਾਕੇ ਨੂੰ ਪਿਆਸ ਲੱਗ ਗਈ ਥੋੜੀ ਜਿਹੀ, ਤਾਂ ਕਰਕੇ ਤੇ ਜੰਗਲ 'ਚ ਰੁਕੇ ਆ। ਓਏ ਸੋਰੀ ਸੋਰੀ, ਹਾਂਜੀ ਕਰੋ, ਹਾਂਜੀ ਹਾਂਜੀ, ਆਏ ਕਰਨਾ ਤੁਹਾਡੇ। ਨਾ ਯਾਰ ਘੈਂਟ ਲੱਗਦਾ ਨਾ ਇੱਥੇ, ਹਰ ਵਾਰੀ ਅਸੀਂ ਰੁਕਦੇ ਹੀ ਰੁਕਦੇ ਆ। ਤੇ ਪਿੱਛੇ ਮਨਪ੍ਰੀਤ ਦੇਖੋ, ਚੁੰਨੀ ਵੀ ਬੰਨੀ ਹੋਈ ਤੇ ਹੈਲਮਟ ਵੀ ਪਾਇਆ ਹੋਇਆ। ਮੇਰਾ ਸਿਰ ਦਰਦ ਹੋਣ ਲੱਗ ਗਿਆ, ਮੈਂ ਲਾਤਾ। ਪਰ ਉਹਦੇ ਨਾਲ ਬਚਾਅ ਬਹੁਤ ਹੁੰਦਾ ਹੈ ਨਾ। ਤੇ ਅੱਜ ਅਸੀਂ ਜਾ ਰਹੇ ਹਾਂ ਤੇ ਲਾਸਟ ਟਾਈਮ ਅੱਜ ਪੇਪਰ ਚੈੱਕ ਕਰਾਣੇ ਆ, ਮਤਲਬ ਇਸ ਤੋਂ ਬਾਅਦ ਇਹ ਪੇਪਰ ਖਤਮ, ਫਿਨਿਸ਼, ਸਮੈਸਟਰ ਖਤਮ, ਯਾਨੀ ਕਿ ਬੀਐਡ ਕੰਪਲੀਟ।
ਔਰ ਲਾਸਟ ਟਾਈਮ ਫਾਈਲਾਂ ਚੈੱਕ ਕਰਾਉਣੀਆਂ, ਬੰਦ ਕਰਕੇ ਸਹੀ ਤਰੀਕੇ ਨਾਲ ਚੈੱਕ ਹੋ ਜਾਣਾ।
ਹਾਂ ਸਹੀ ਗੱਲ ਹੈ। ਚੱਲੀਏ ਫਿਰ ਹੁਣ, ਚਲੋ ਚੱਲੀਏ ਅੱਗੇ।
ਚਲੋ।
ਹਾਂਜੀ, ਤੇ ਹੁਣ ਛੇਵੀਂ ਵਾਰ ਰੁਕ ਰਹੇ ਆ ਰਸਤੇ ਦੇ ਵਿੱਚ। ਇੱਧਰ ਪਿਆਸ ਲੱਗ ਗਈ ਸੀ ਕਾਕੇ ਮੇਰੇ ਨੂੰ, ਛੇਵੀਂ ਵਾਰ ਰੁਕ ਰਹੇ, ਛੇਵੀਂ ਵਾਰ।
ਹਾਂਜੀ, ਤੇ ਹੁਣ ਕਾਲਜ ਪਹੁੰਚ ਚੁੱਕੇ ਆ ਮਨਪ੍ਰੀਤ ਦੇ, ਤੇ ਨੰਨੂ ਨੂੰ ਭੁੱਖ ਲੱਗੀ ਸੀਗੀ ਤੇ ਲੇਜ਼ ਲੈ ਲਏ। ਮੈਂ ਤਾਂ ਕਿਹਾ ਸੀ ਕੋਈ ਵਧੀਆ ਸੈਂਡਵਿਚ ਲੈ ਲੈ, ਮੰਨਦੀ ਨਹੀਂ ਹੈਗੀ।
ਹੂੰ।
ਆਹ ਲੈ ਲਏ ਆ ਗੰਦੇ ਜੇ, ਇੰਨੀ ਮਿਰਚ ਹੁੰਦੀ ਆ ਇਹਦੇ ਵਿੱਚ।
ਦਹੀਂ ਮੰਮਾ।
ਵੈਸੇ ਵੀ ਨਹੀਂ ਖਾਣਾ ਚਾਹੀਦਾ ਬੱਚਿਆਂ ਨੂੰ ਯਾਰ ਇਹ।
ਇੱਕ ਲੈਣਾ।
Okay baby.
ਕਿੱਦਾਂ ਦਾ ਲੱਗ ਰਿਹਾ?
ਵਧੀਆ ਲੱਗ ਰਿਹਾ। ਬਸ ਲਾਸਟ ਵਾਰ ਫਾਈਲਾਂ ਚੈੱਕ ਕਰਵਾਉਣੀ।
ਹਾਂ, ਲਾਸਟ ਲਾਸਟ ਵਾਰੀ ਹੈ ਨਾ। ਚੱਲ ਨਹੀਂ, ਚੱਲ ਜਲਦੀ ਚੱਲ ਯਾਰ, ਧੁੱਪ ਬਹੁਤ ਚੜ ਗਈ ਹੈ।
ਬਸ ਕਰੋ ਨਾ।
ਕਿਉਂ ਲਾਸਟ ਲਾਸਟ ਕਰੀ ਜਾਂਦੀ ਮੰਮਾ, ਹੈ ਨਾ? ਸਹੀ ਗੱਲ ਐ, ਇਦਾਂ ਨਹੀਂ ਕਹਿਣਾ ਚਾਹੀਦਾ ਬਾਰ-ਬਾਰ ਲਾਸਟ ਲਾਸਟ ਲਾਸਟ।
ਹੂੰ ਹੂੰ
ਹਲੇ ਤਾਂ ਪੇਪਰ ਦੇਣਾ ਨਾ।
ਹੂੰ।
ਇੱਧਰ ਥੋੜਾ
ਉਹ ਸੋਫੇ ਦੇ ਕੋਲ ਚੱਲ ਜਾਓ।
ਏਦਾਂ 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 ਕਰ।
ਇੱਧਰ ਦੇਖੀ, ਇੱਧਰ ਦੇਖੀ ਨੰਨੂ, ਇੱਧਰ ਆਓ, ਇੱਧਰ ਆਓ। ਹਾਂ, ਇੱਥੇ ਹੀ ਖੜੇ ਹੋ।
ਉਹ ਵਾਲਾ
ਹਾਂਜੀ, ਤੇ ਹੁਣ ਫ੍ਰੀ ਹੋ ਕੇ ਕਾਲਜ ਤੋਂ ਫੀਸ ਵੀਸ ਕਲੀਅਰ ਕਰਕੇ ਹੈ।
ਮੈਡਮ ਕਹਿੰਦੇ ਫਾਈਲਾਂ ਬਹੁਤ ਵਧੀਆ ਬਣਾਈਆਂ।
ਹਾਂ, ਫਾਈਲਾਂ ਵਧੀਆ ਬਣਾਈਆਂ, ਸਹੀ ਗੱਲ ਆ। ਤੇ ਸਾਡਾ ਥੋੜਾ ਜਿਹਾ ਚੱਕਰ ਸੀਗਾ, ਫੀਸ ਵੀਸ ਕਲੀਅਰ ਕਰਨੀ ਸੀ ਤੇ ਉਹਦੀ ਅਸੀਂ ਸਾਰੀ ਗੱਲਬਾਤ ਕਰਕੇ ਆਏ ਆ। ਥੋੜੀ ਲੇਟ ਹੋ ਗਈ ਸੀ, ਫਾਈਨ ਲੱਗ ਗਿਆ ਸੀ ਤਾਂ ਕਰਕੇ। ਤੇ ਹੁਣ ਗੱਲਬਾਤ ਕਰਕੇ ਆਏ ਆ। ਇੱਦਾਂ ਤਾਂ ਕਾਲਜ ਵਾਲੇ ਬਹੁਤ ਚੰਗੇ ਆ, ਠੀਕ ਹੈ, ਗੱਲ ਮੰਨ ਲੈਂਦੇ ਆ। ਤੇ ਉਹਨਾਂ ਨੰਨੂ ਕਹਿੰਦੀ ਆਹ ਦੇ ਹੱਥ ਹੱਥ ਲਾ ਕੇ ਦੇਖ, ਇੱਧਰ ਹੱਥ ਲਾ ਕੇ ਦੇਖ, ਆਹ ਦੇਖ ਕਿੰਨਾ ਗਰਮ ਹੈ, ਦੇਖੀ ਸੱਟ ਲੱਗ ਜਾਣੀ ਬੇਟਾ, ਸੱਟ ਲੱਗ ਜਾਣੀ ਹੈ ਯਾਰ, ਹੈਂ ਸੱਟ ਲੱਗ ਜੇਗੀ।
ਪਾਪਾ ਮੈਨੂੰ ਆਉਂਦਾ ਪਰ ਮੈਂ
ਉਹ ਮੰਮਾ ਦੇ ਉਹਦੇ ਕੱਲੀ ਚਲੀ ਗਈ, ਉਹਦੇ ਕਿੱਥੇ ਚਲੀ ਗਈ।
ਨੈਕਸਟ ਵਾਰ ਦੁਬਾਰਾ ਤੋਂ ਆਵਾਂਗੀ।
ਹਾਂ ਚੱਲ ਫਿਰ ਚੱਲ, ਹਾਂ ਜਦੋਂ ਠੰਡਾ ਹੋਏਗਾ ਨਾ, ਬਾਰਿਸ਼ ਪਏਗੀ, ਫੇਰ ਆਵਾਂਗੇ, ਠੀਕ ਹੈ।
ਜਦੋਂ ਹਾਂ।
ਚਲੋ ਚਲੋ। ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈ ਤੇ ਦੇਖਦੇ ਹਾਂ ਇੱਥੋਂ ਕੁਝ ਖਾਂਦੇ ਹਾਂ ਕੰਟੀਨ ਚੋਂ ਕਿ ਨਹੀਂ, ਕਿ ਰੋਟੀ ਖਾਣੀ ਘਰੇ ਜਾ ਕੇ।
ਹਾਂ। ਫਿਰ ਕੀ ਬਣਿਆ ਓਦਾਂ ਆਪਾਂ ਖਾ ਕੇ ਵੀ ਜਾਵਾਂਗੇ।
ਪੁੱਛ ਲੈ, ਆਓ ਘਰੇ ਜਾ ਕੇ ਪਤਾ ਨਹੀਂ ਬਣਿਆ ਹੋਏਗਾ ਕਿ ਨਹੀਂ।
ਵੀ ਖਾਂਦੇ ਆ ਫਿਰ।
ਆਹੋ ਕੁਝ ਖਾਂਦੇ ਪੀਂਦੇ ਆ। ਤੇ ਬਾਕੀ ਅੱਜ ਹੁਣ ਧੁੱਪ ਬਹੁਤ ਜ਼ਿਆਦਾ, ਗਰਮ
ਹਾਂਜੀ ਹਾਂਜੀ।
ਪਿਆਸ ਲੱਗੀ ਆ।
ਮੌਸਮ ਹੈ ਤੇ ਨੰਨੂ ਸਾਡੇ ਨੂੰ ਬਾਰ-ਬਾਰ ਪਿਆਸ ਲੱਗਦੀ ਹੈ, ਬਾਰ-ਬਾਰ ਪਿਆਸ ਲੱਗਦੀ ਹੈ ਇਹਨੂੰ ਬਾਰ-ਬਾਰ।
ਪਾਪਾ ਜੀ, ਜਦੋਂ ਬਾਰਿਸ਼ ਆਏਗੀ ਨਾ, ਇਹ ਵਾਲੇ ਖੂਹ ਚ ਪੱਕਾ ਆਵਾਂਗੇ, ਪਰ ਝੂਲਾ ਝੂਲ ਕੇ ਜਾਵਾਂਗੇ।
ਹਾਂ ਠੀਕ ਹੈ ਜੀ, ਠੀਕ ਹੈ, ਪੱਕਾ ਪੱਕਾ। ਤੇ ਹੁਣ ਆਪਾਂ ਚੱਲੇ ਆ, ਗਰਮੀ ਬਹੁਤ ਜ਼ਿਆਦਾ ਤੇ ਸਮਾਨ ਵੀ ਹੈ ਸਾਡੇ ਕੋਲ ਥੋੜਾ ਜਿਹਾ।
ਆ ਲਓ ਮੇਰਾ ਪਰਸ।
ਪਰਸ ਲੈ ਲਓ ਆਪਣਾ, ਚੱਲ।
ਪਾਪਾ, ਪਾਪਾ ਜੀ,
ਮੋਟਰਸਾਈਕਲ ਐਨ ਤੱਤਾ ਹੋ ਗਿਆ ਹੋਣਾ ਮਨਪ੍ਰੀਤ।
ਯਾਰ ਤੁਸੀਂ ਉੱਥੇ ਜਦੋਂ ਮੈਡਮ ਕਹਿ ਰਹੇ ਸੀ, ਤੁਸੀਂ ਵੀਡੀਓ ਹੀ ਨਹੀਂ ਬਣਾਈ।
ਹਾਂਜੀ ਬੇਟਾ। ਕੀ?
ਜਦੋਂ ਚੈੱਕ ਕਰ ਰਹੇ ਸੀ।
ਉਹ ਫਿਰ ਕੀ ਹੋ ਗਿਆ ਹੁਣ ਉੱਥੇ ਯਾਰ, ਚੰਗਾ ਲੱਗਦਾ ਏਦਾਂ ਵੀਡੀਓ ਕੱਢਦਾ ਮੈਂ?
ਹਾਂ, ਫਿਰ ਉਹਨਾਂ ਨੇ ਕੱਟ ਲਿਆ।
ਨਹੀਂ ਨਾ ਚੰਗਾ ਲੱਗਦਾ।
ਚਲੋ।
ਪਾਪਾ ਜੀ, ਓ ਪਾਪਾ,
ਹੋਰ ਕੀ, ਬਾਈਕ ਐਨ ਤੱਤੀ ਹੋ ਗਈ ਹੋਣੀ ਹੈ ਨਾ। ਹਾਂਜੀ ਬੇਟਾ।
ਹਾਂ ਯਾਰ।
ਸਾਡੂ ਕੋਲ ਚਲੋ।
ਠੀਕ ਹੈ। ਤੇ ਆਹ ਦੇਖੋ ਹੁਣ ਆਪਾਂ ਤੇ ਪਾਣੀ ਮਾਰ ਲਿਆ ਠੰਡਾ ਠੰਡਾ, ਨੰਨੂ ਬਹਿ ਵੀ ਗਈ ਗਿੱਲੇ ਤੇ ਹੀ।
ਮੈਨੂੰ ਮਿਲਣਾ ਬੜਾ ਪਸੰਦ।
ਆ ਵੀ ਵਿਚਾਰੇ ਲੱਗਦਾ ਪੇਪਰ ਉਹ ਜਮਾ ਜਮਾ ਕਰਾਉਣ ਆਏ ਨਾ, ਫਾਈਲਾਂ ਫੂਈਲਾਂ।
ਫਾਈਲ ਚੈੱਕ ਕਰਵਾਉਣਾ।
ਆਹੋ ਸਹੀ ਗੱਲ। ਚੱਲੀਏ ਫਿਰ ਹੁਣ ਆਪਾਂ।
A few moments later.
ਵੇਲਾ ਮਿੰਟ ਮਿੰਟ ਹੋਇਆ ਅਜੇ ਇੱਕ ਗਈ।
ਆਏ ਓਏ, ਮੈਂ ਤੇ ਕੋਲ ਆ, ਮੈਂ ਤੇ ਕੋਲ ਸੀ ਤੇਰੇ।
ਪਾਣੀ ਪਿਆਇਆ?
ਆ ਵੇਖੀ, ਇਹ ਪਾਣੀ ਪਿਆ ਲਿਆ ਨੂੰ, ਪਾਣੀ ਪਿਆ।
ਪਾਣੀ ਪਿਆਨੇ ਹੋ? ਪਾਣੀ ਪਿਆ।
ਇਹ ਇਹ ਨੇ ਮੈਂ ਕੋਲ ਹੀ ਪਿਆ ਈ।
ਉਹ ਫੜ ਲੈ ਯਾਰ, ਉਹ ਫੜੀ ਹੈ।
ਇਹ ਲੈ ਫੜ, ਇਹ ਇਧਰ ਵੇਖੀ ਹੁਣ ਹੱਸਦੀ।
ਬਸ ਕੋਈ ਨੀ।
ਬਹਿ ਜਾ ਮਨਦੀਪ ਹੁਣ।
ਇਹ
ਰੱਖਦੇ ਰੱਖਦੇ ਕੋਈ ਨੀ।
ਇਹ ਇਹ ਛ ਛ, ਗੁੱਲ ਇੱਧਰ ਆ ਜਾ, ਆ ਜਾ ਮੈਂ ਕੁੱਕਲਾ, ਆ ਜਾ ਮੈਂ ਕੁੱਕਲਾ।
ਅਜੇ ਨਾ ਰੱਖ, ਰੱਖੀ ਹੋਈ ਹੈ, ਅਜੇ ਨਾ ਰੱਖੀ, ਬਹਿ ਜਾ ਥੋੜੀ ਦੇਰ, ਅਜੇ ਨਾ ਸਮੋਸੇ ਲੈ ਆਵਾਂ?
ਉਹ ਉੱਪਰ ਆ ਗਿਆ।
ਮੰਮਾ ਵੀ ਬਿਮਾਰ ਹੋਈ ਹੈ ਤੇਰੀ। ਕਿਵੇਂ ਬਿਮਾਰ ਹੋਏ ਹੋ ਤੁਸੀਂ? ਕੁਛ ਤੇ ਖਾਧਾ ਹੋਏਗਾ, ਕੁਛ ਤੇ ਖਾਧਾ ਹੀ ਏ ਹਨਾ?
ਕੱਲ ਤੇ ਛੱਟੀ ਮਾਰਦੀ ਤਾਂ ਟੱਟੀ ਨਿਕਲ ਗਈ ਸੀ।
ਕੀ ਖਾਧਾ ਤੂੰ? ਕੀ ਖਾਧਾ ਸੀ? ਮੰਮਾ ਨੂੰ ਦੱਸ ਦੇ, ਭੂਆ ਨੂੰ ਵੀ ਦੇ ਦੇ। ਕੀ ਖਾਧਾ ਸੀ ਤੂੰ?
ਦੱਸੀ ਭੂਆ ਨੂੰ
ਬਿਮਾਰ ਕਿਉਂ ਹੋਇਆ ਤੂੰ?
ਮੰਮਾ, ਮੰਮਾ ਜੀ,
ਕਿ ਦੁੱਧ ਪੀਤਾ ਸੀ?
ਕਿਉਂ ਬਿਮਾਰ ਹੋਇਆ ਤੂੰ?
ਮੰਮਾ ਤੁਹਾਨੂੰ ਪਤਾ ਹੈ?
ਦੇਖੀ,
ਮੰਮਾ, ਤੁਹਾਨੂੰ ਪਤਾ ਹੈ ਮੈਂ ਕੀ ਖਾਇਆ ਸੀ?
ਕੁਛ ਨੀ ਯਾਰ।
ਦੁੱਧ ਪੀਆ ਸੀ।
ਦੁੱਧੂ ਪੀਤਾ ਸੀ ਤੂੰ? ਜ਼ਿਆਦਾ ਦੁੱਧੂ ਪੀਤਾ ਸੀ ਨਾ ਨਾਨੀ ਤਰ੍ਹਾਂ, ਦਾਦੀ ਤਰ੍ਹਾਂ, ਸੱਚ ਦਾਦੀ ਤਰ੍ਹਾਂ।
ਹਾਂ।
ਦਾਦੀ
ਆਵੇ ਹੱਸਦੀ ਦੇਖੀ।
ਓਏ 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 ਓਏ,
ਨਹੀਂ, ਗੱਲਾਂ ਬੜੀਆਂ ਤੇਰੀ।
ਗੱਲਾਂ ਬੜੀਆਂ ਮਾਰ ਕਰੀ ਕਰੀ।
ਨਹੀਂ, ਉਦਾਂ ਹੀ।
ਇਹ ਕਿ ਐਵੇਂ ਕਰਦੀ ਨਖਰੇ ਵੀਡੀਓ ਵੇਖ ਕੇ ਇੰਸਟਾ।
ਇੰਜ
ਆਹੋ ਦੇਖੀ,
ਉਹ ਕਿ
ਅੰਨੀ ਪਟਾਕਾ ਲੈ
ਦੇਖ ਲਓ ਨੰਨੂ ਸਪੈਸ਼ਲ ਨਾ ਪਰਸ ਲੈ ਕੇ ਆਈ, ਪੈਸੇ ਲੈ ਕੇ ਆਈ ਉਹਦੇ ਚ।
ਆਪਣੀ ਭੂਆ ਨੂੰ ਛਾੜੀ ਕਰ ਦੇ, ਭੂਆ ਨੂੰ ਛਾੜੀ ਕਰ,
ਹੈਂ। ਕਿੱਥੇ ਦਸ ਰੁਪਏ ਕਿੱਥੇ ਨੰਨੂ ਦਿੱਤੇ
ਐ
ਭੂਆ ਨੂੰ ਛਾੜੀ।
ਜਿਹੜੇ?
ਵੇਖੋ, ਐ ਦਿੱਤੇ ਸੀ ਇਹਨੂੰ।
ਕਿਆ ਬਾਤ ਹੈ, ਉਹਨੇ ਫੜ ਲਏ ਸੀ ਹਨਾ।
ਹੋਰ
ਉਹ ਦੇਖੀ, ਉਹ ਪੈਰ, ਓਏ ਪੈਰ ਕੇ ਛੁਰੀ ਐ।
ਇਹ ਵੈਸੇ ਨਹੀਂ ਸੀ ਉਹ ਦਾਦੀ
ਨਾ
ਪੁੱਠੇ ਕੰਮ ਕਰਦਾ ਕਾਕਾ।
ਉਹ ਵੇਖੀ, ਕੰਜਕਾਂ ਵਾਲਾ ਸਿਸਟਮ ਹੈ ਨਾ, ਉਹ ਜਿਹੜੇ ਕੰਜਕਾਂ ਨੂੰ ਜਦੋਂ ਦਸ ਰੁਪਏ ਦਿੰਦੇ ਨੇ ਨਾ, ਲੈ ਕੰਜਕਾਂ ਪੂਜਤੀਆਂ ਨੇ ਉਹਨੇ।
ਆਪਣੀ ਛੋਟੀ ਭੈਣ ਕੰਜਕਾ
ਨਾ ਕਾਕੇ, ਛੋਟਾ ਏ ਉਹ।
ਕੰਜਕਾਂ ਨੂੰ ਪੂਜਦੀ ਪਈ ਏ, ਕੰਜਕਾਂ ਨੂੰ ਪੂਜਦੀ ਪਈ ਏ।
ਇਹਨੂੰ ਭੇਜਿਆ ਕਰਾਂ ਕੰਜਕਾਂ ਜਾਂਦੀ ਤੈਨੂੰ।
ਲੈ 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 ਲੈ, ਚੀਜ਼ੀ ਖਾ ਲੈ, ਚੀਜ਼ੀ ਖਾ ਲੈ,
ਇਹਨੂੰ ਮਿਲਦੇ ਨੇ ਨਾ ਤਾਂ ਕਰਕੇ ਕੰਜਕਾਂ ਦੇ,
ਅਸੀਂ ਵੀ ਜਾਂਦੇ ਹੁੰਦੇ ਸੀ।
ਅਸੀਂ ਵੀ
ਚੀਜ਼ੀ ਖਾ ਲੈ।
ਸਾਡੇ ਤਰਖਾਣ।
ਚਾਚੀ ਬਿਠਾਉਂਦੀ ਹੁੰਦੀ ਸੀ।
ਕੰਜਕਾਂ ਦੇ ਉਧਰ ਵੇਖ।
ਹਾਂਜੀ, ਤੇ ਹੁਣ ਅਸੀਂ ਇੱਥੇ ਆ ਗਏ ਸੀ ਤੇ ਆ ਕੇ ਰੈਸਟ ਕੀਤੀ, ਕਿਉਂਕਿ ਧੁੱਪ ਅੱਜ ਬਹੁਤ ਜ਼ਿਆਦਾ ਵੱਟ ਕੱਢ ਰਹੀ, ਇੰਨੀ ਜ਼ਿਆਦਾ ਗਰਮੀ ਲੱਗ ਰਹੀ ਨਾ ਹੱਦ ਤੋਂ ਜ਼ਿਆਦਾ। ਮਤਲਬ ਅੱਜ ਤੋਂ ਪਹਿਲਾਂ ਹਫਤਾ ਇੱਕਦਮ ਮੌਸਮ ਬਹੁਤ ਸੋਹਣਾ ਰਿਹਾ ਸੀਗਾ ਤੇ ਹੁਣ ਅੱਜ ਫੇਰ ਬਹੁਤ ਜ਼ਿਆਦਾ ਗਰਮੀ। ਹੁਣ ਗਾਂਹ ਦੀ ਗਾਂਹ ਗਰਮੀ ਹੋਣੀ ਹੈ, ਤੁਹਾਨੂੰ ਪਤਾ ਮਈ ਦਾ ਮਹੀਨਾ, ਤੇ ਮਈ ਦਾ ਮਹੀਨਾ ਸਟਾਰਟ ਹੀ ਹੋਇਆ ਜਸਟ, ਅੱਜ ਚਾਰ ਤਰੀਕ ਹੋਈ ਹੈ ਤੇ ਹੁਣ ਗਾਂਹ ਜੂਨ ਆਣਾ, ਫਿਰ ਜੁਲਾਈ ਆਣਾ, ਵੱਟ ਕੱਢਣੇ ਪੂਰੇ ਗਰਮੀ ਨੇ। ਤੇ ਫਿਲਹਾਲ ਅਸੀਂ ਖੜੇ ਸੀਗੇ ਆ ਅੰਗੂਰਾਂ ਦੀ ਛਾਵੇਂ ਤੇ ਆਹ ਦੇਖੋ ਅੰਗੂਰ ਲੱਗੇ ਹੋਏ ਨੇ ਇੱਥੇ।
ਹਾਂ, ਰੱਖੋ, ਮੈਂ ਤੋੜਦਾ ਪਿਆ।
ਆਹ ਦੇਖ, ਆਹ ਦੇਖੋ।
ਪਿਛਲੇ ਪਾਸੇ ਮੈਂ ਤੋੜਦਾ ਪਿਆ ਲੰਗੂਰ।
ਆਹ ਦੇਖ,
ਬੁੱਟਿਆਂ ਨੂੰ ਪਾਣੀ
ਢਾਈ ਅੰਗੂਰ ਢਾਈ। ਬੇਵਕੂਫ,
ਤੋੜ ਲੈ।
ਅਰੇ ਬੇਟਾ ਨਾ ਤੋੜ, ਨਹੀਂ ਤੋੜਨੇ, ਹਲੇ ਕੱਚੇ ਨੇ, ਹਲੇ ਤੇ ਹਲੇ ਪੱਕਣੇ ਨੇ, ਬਾਰਿਸ਼ ਬੁਰਿਸ਼ ਆਏਗੀ ਨਾ ਫੇਰ ਪੱਕਣਗੇ, ਠੀਕ ਹੈ?
ਪਾਪਾ, ਚੈਰੀ ਜਿੱਦਾਂ ਲੱਗਦਾ ਪਿਆ ਨਾ।
ਹਾਂ ਨਾ, ਮੂੰਹ ਚ ਨਹੀਂ ਪਾਣੇ ਬੇਟਾ, ਹਲੇ ਕੱਚੇ ਨੇ, ਤੈਨੂੰ ਕਹਿ ਤੇ ਰਿਹਾ, ਨਹੀਂ ਇਹ ਸਹੀ ਨਹੀਂ ਹੈਗੇ। ਜਦੋਂ ਪੱਕ ਜਾਣਗੇ ਨਾ ਫੇਰ ਆਪਾਂ ਖਾਵਾਂਗੇ, ਠੀਕ ਹੈ?
ਠੀਕ ਹੈ ਪਾਪਾ, ਉਧਰਲੇ ਪਾਸੇ ਵੀ ਲੱਗੇ ਨੇ।
ਹਲੇ ਤੇ ਕੱਚੇ ਨੇ। ਆਹੋ, ਨਹੀਂ ਉਹ ਥੋੜੀ, ਉਹ ਤੇ ਪਤਾ ਨਹੀਂ ਕਾਹਦਾ ਪੇੜ ਹੈ। ਹਾਂ, ਆਹ ਲੱਗੇ ਨੇ, ਆਹ ਤਾਂ ਫਿਰ ਉਹ ਹੈ ਨਾ, ਉਹਦੀ ਇਹਦੀ ਹੋਈ ਟਾਹਣੀ ਹੈ ਨਾ, ਤਾਂ ਕਰਕੇ।
ਪਾਪਾ, ਜਦੋਂ ਪੱਕ ਜਾਣਗੇ ਨਾ, ਫਿਰ ਤੁਸੀਂ ਨਾ ਮੇਰੇ ਮੈਨੂੰ ਖਾ।
ਹਾਂ, ਖਵਾਵਾਂਗੇ, ਖਵਾਵਾਂਗਾ, ਖਵਾਵਾਂਗਾ।
ਠੀਕ ਹੈ, ਤੁਸੀਂ ਨਾ ਬਸ ਤੁਸੀਂ ਮੈਨੂੰ
ਤੇ ਬਾਰ-ਬਾਰ ਨਾ ਧੁੱਪ ਚੜ੍ਹਦੀ ਹੈ ਤੇ ਬੱਦਲ ਆ ਜਾਂਦੇ ਆ, ਉਹ ਦੇਖੋ ਬਾਰ-ਬਾਰ ਬੱਦਲ ਆਉਂਦੇ ਆ, ਪਰ ਗੱਲ ਬਣਦੀ ਨਹੀਂ ਹੈਗੀ। ਥੋੜੇ ਥੋੜੇ ਬੱਦਲ ਆ, ਕਦੀ ਕਦੀ ਛਾਂ ਜਿਹੀ ਹੋ ਜਾਂਦੀ ਐ, ਐਂ ਲੱਗਦਾ ਵੀ ਮੀਂਹ ਆਏਗਾ, ਪਰ ਮੀਂਹ ਦਾ ਤੇ ਨਾਮੋ ਨਿਸ਼ਾਨ ਨਹੀਂ ਹੈਗਾ ਅੱਜ। ਹਾਂਜੀ, ਤੇ ਹੁਣ ਇਸ ਵਲੌਗ ਨੂੰ ਆਪਾਂ ਕਰਦੇ ਆ ਇੱਥੇ ਹੀ ਐਂਡ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ ਜੀ। ਤੇ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਤਾਂ ਕਰਕੇ ਹੁਣ ਆਪਾਂ ਪਾਣੀ ਬਾਰ-ਬਾਰ ਪੀ ਰਹੇ ਹਾਂ ਤੇ ਹੁਣ ਰੋਟੀ ਪਾਣੀ ਖਾਣਾ, ਰੋਟੀ ਪਾਣੀ ਖਾ ਕੇ ਤੇ ਫਿਰ ਆਪਾਂ ਨੈਕਸਟ ਪ੍ਰੋਗਰਾਮ ਦੇਖਾਂਗੇ ਤੇ ਵਲੌਗ ਸਟਾਰਟ ਕਰਾਂਗੇ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਤੇ ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਹਾਂ, ਕਹਿ ਤਾਂ ਦੋ ਕੁਛ।
ਕਹਿ ਦਾਂਗਾ ਅਗਲੇ ਵਲੌਗ 'ਚ ਕਵਾਂਗੇ, ਅਗਲੇ ਵਲੌਗ 'ਚ ਕਹਿੰਦੇ ਆ ਨਾ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸ਼ੱਕਰਪਾਰਾ, ਚੈਨਲ ਨੂੰ ਕਰ ਦਿਓ ਸ਼ੱਕਰਪਾਰਾ ਸਬਸਕ੍ਰਾਈਬ, ਠੀਕ ਹੈ ਜੀ।
ਅੱਜ ਨਹੀਂ ਮੈਂ ਬੋਲਣਾ।
ਸਤਿ ਸ੍ਰੀ ਅਕਾਲ ਜੀ।
ਅੱਜ ਨਹੀਂ, ਅੱਜ ਨਹੀਂ ਮੈਂ ਲਾਈਕ ਛੁਈ ਕੇ ਬੋਲਣਾ।
ਅੱਜ ਨਹੀਂ ਲਾਈਕ ਲੂਈਕ ਬੋਲਣਾ ਅੱਜ, ਬਸ ਨਾਰਾਜ਼ ਹੋ ਗਿਆ ਕਾਕਾ ਸਾਡਾ। ਇਹ ਕੁਝ ਕਹਿ ਰਿਹਾ, ਅਗਲੇ ਵਲੋਗ 'ਚ ਤੁਹਾਨੂੰ ਦੱਸ ਦੇਖਿਓ ਤੁਸੀਂ ਕੀ ਕਹਿ ਰਹੀ ਸੀ, ਠੀਕ ਹੈ? ਤਾਂ ਕਰਕੇ ਨਾਰਾਜ਼ ਹੋ ਗਈ ਮੇਰੇ, ਤੁਸੀਂ ਤੁਸੀਂ ਮੇਰਾ ਵਲੋਗ ਨਹੀਂ ਸ਼ੂਟ ਕੀਤਾ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਮੇਰਾ ਪਾਰਸਲ ਵੀ ਆਉਣ ਵਾਲਾ ਹੈ।
ਸਤਿ ਸ੍ਰੀ ਅਕਾਲ ਕਹਿ ਦਿਓ, ਸਤਿ ਸ੍ਰੀ ਅਕਾਲ ਕਹਿ ਦਿਓ।